ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਹਰਕਿਰਤ ਕੌਰ ਜਿਹੜੀ ਦਰਬਾਰ ਸਾਹਿਬ ਆਈ, ਉੱਥੇ ਉਹਦੇ ਨਾਲ ਹੋਇਆ ਚਮਤਕਾਰ। ਕੀ ਚਮਤਕਾਰ ਹੋਇਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ, ਬਹੁਤ ਹੀ ਇਮੋਸ਼ਨਲ ਵੀਡੀਓ ਹੋਏਗੀ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਪੀ.ਜੀ.ਆਈ ਦੀ ਨਰਸ ਨਾਲ ਦਰਬਾਰ ਸਾਹਿਬ ਵਿੱਚ ਹੋਇਆ ਚਮਤਕਾਰ। ਦਰਬਾਰ ਸਾਹਿਬ ਮੱਥਾ ਟੇਕਣ ਆਈ ਸੀ, ਹੈਰਾਨ ਰਹਿ ਗਈ। ਸਭ ਕੁਝ ਚੱਲ ਰਿਹਾ ਸੀ ਲਾਈਵ। ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਪਵਿੱਤਰ ਨਗਰ, ਜਿੱਥੇ ਹਰਕਿਰਤ ਕੌਰ ਆਪਣੇ ਚਾਰ ਸਾਲ ਦੇ ਬੱਚੇ ਨੂੰ ਲੈ ਕੇ ਆਈ। ਹਰਕਿਰਤ ਕੌਰ ਨੇ ਦੱਸਿਆ ਕਿ ਉਸ ਦੇ ਵਿਆਹ ਦੇ ਦੋ ਕੁ ਸਾਲ ਬਾਅਦ ਹੀ ਉਸ ਦੇ ਪਤੀ ਦੀ ਮੌਤ ਹੋ ਗਈ ਸੀ। ਪਤੀ ਦੀ ਮੌਤ ਤੋਂ ਬਾਅਦ ਉਸ ਦੇ ਸਹੁਰਿਆਂ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਉਸ ਨੂੰ ਚੰਡੀਗੜ੍ਹ ਸ਼ਹਿਰ ਛੱਡ ਕੇ ਮੋਹਾਲੀ ਵਿਖੇ ਕਿਰਾਏ ਦੇ ਮਕਾਨ ਵਿੱਚ ਰਹਿਣਾ ਪਿਆ। ਉਸ ਨੇ ਆਪਣੇ ਪੇਕੇ ਘਰ ਜਾਣਾ ਠੀਕ ਨਾ ਸਮਝਿਆ, ਕਿਉਂਕਿ ਉਹ ਚੰਡੀਗੜ੍ਹ ਪੀਜੀਆਈ ਵਿੱਚ ਜੌਬ ਕਰਦੀ ਸੀ ਅਤੇ ਉਸ ਦੇ ਪੇਕੇ ਜਲੰਧਰ ਦੇ ਕੋਲ ਸਨ। ਇਸ ਕਰਕੇ ਉਸ ਨੂੰ ਚੰਡੀਗੜ੍ਹ ਦੇ ਨਜ਼ਦੀਕ ਹੀ ਰਹਿਣ ਦਾ ਫੈਸਲਾ ਕਰਨਾ ਪਿਆ। ਨਾਲ ਹੀ ਉਸਨੇ ਇੱਕ ਫੈਸਲਾ ਕੀਤਾ ਕਿ ਉਹ ਵਿਆਹ ਨਹੀਂ ਕਰਵਾਏਗੀ ਅਤੇ ਆਪਣੀ ਜੌਬ ਤੋਂ ਹੀ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰੇਗੀ ਅਤੇ ਚੰਗਾ ਪੜ੍ਹਾ ਲਿਖਾ ਕੇ ਕਾਬਲ ਇਨਸਾਨ ਬਣਾਵੇਗੀ। ਹਰਕਿਰਤ ਨੇ ਦੱਸਿਆ ਕਿ ਜਿੱਥੇ ਮੈਂ ਕਿਰਾਏ ਤੇ ਰਹਿੰਦੀ ਸੀ, ਉਸ ਦੀ ਮਾਲਕ ਇੱਕ ਬਜ਼ੁਰਗ ਔਰਤ ਸੀ। ਉਹ ਇਕੱਲੀ ਹੀ ਰਹਿੰਦੀ ਸੀ ਅਤੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਦੀ ਸੀ ਤੇ ਮੇਰੇ ਕੋਲ ਵੀ ਸਿਰਫ ਕਿਰਾਇਆ ਲੈਣ ਹੀ ਆਉਂਦੀ ਸੀ। ਹਾਲਾਂਕਿ ਉਸ ਘਰ ਵਿੱਚ ਹੋਰ ਕਾਫੀ ਕਮਰੇ ਸਨ। ਹੌਲੀ-ਹੌਲੀ ਆਂਢ ਗੁਆਂਢ ਤੋਂ ਪਤਾ ਲੱਗਿਆ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਬੱਚੇ, ਪੋਤੇ ਪੋਤੀਆਂ ਸਭ ਵਿਦੇਸ਼ਾਂ ਵਿੱਚ ਸੈਟਲਡ ਨੇ, ਪਰ ਉਸ ਦਾ ਕੋਈ ਪਤਾ ਲੈਣ ਨਹੀਂ ਆਉਂਦਾ ਸੀ। ਤਕਰੀਬਨ ਛੇ ਮਹੀਨੇ ਬੀਤੇ, ਉਸ ਬਜ਼ੁਰਗ ਔਰਤ ਦੀ ਮੌਤ ਹੋ ਗਈ, ਪਰ ਕੋਈ ਵੀ ਰਿਸ਼ਤੇਦਾਰ ਜਾਂ ਬੱਚਿਆਂ ਵਿੱਚੋਂ ਉੱਥੇ ਕੋਈ ਨਹੀਂ ਪਹੁੰਚਿਆ ਤੇ ਆਸ-ਪਾਸ ਦੇ ਲੋਕਾਂ ਨੇ ਰਲ ਮਿਲ ਕੇ ਉਸ ਦਾ ਸੰਸਕਾਰ ਕਰ ਦਿੱਤਾ, ਪਰ ਕਿਸੇ ਨੇ ਪਾਠ ਤੱਕ ਨਾ ਕਰਾਇਆ। ਹੁਣ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਕਿਰਾਇਆ ਕਿਸ ਨੂੰ ਦੇਵਾਂ ਅਤੇ ਐਡੇ ਵੱਡੇ ਘਰ ਦੇ ਵਿੱਚ ਮੈਂ ਕਰਾਂ ਕੀ। ਉਸ ਦਾ ਕੋਈ ਰਿਸ਼ਤੇਦਾਰ ਜਾਂ ਪਰਿਵਾਰ ਵਾਲਾ ਕਦੇ ਦੇਖਣ ਨਹੀਂ ਆਇਆ। ਕੁਝ ਦਿਨ ਲੰਘੇ ਤਾਂ ਮੇਰਾ ਬੇਟਾ ਰਾਤ ਨੂੰ ਦੋ ਕੁ ਵਜੇ ਉੱਠ ਕੇ ਰੋਣ ਲੱਗ ਜਾਂਦਾ। ਮੈਂ ਉਸ ਨੂੰ ਸੁਲਾਉਣ ਦੀ ਬਹੁਤ ਕੋਸ਼ਿਸ਼ ਕਰਦੀ, ਪਰ ਚੁੱਪ ਨਾ ਕਰਦਾ। ਫਿਰ ਆਪਣੇ ਆਪ ਹੀ ਤਿੰਨ ਕੁ ਵਜੇ ਚੁੱਪ ਹੋ ਜਾਂਦਾ ਤੇ ਸੋ ਜਾਂਦਾ। ਫਿਰ ਇਹ ਰੋਜ਼ ਹੋਣ ਲੱਗਿਆ। ਬਾਰਾਂ ਤੋਂ ਤਿੰਨ ਦਾ ਸਮੇਂ ਮੇਰੇ ਬੇਟੇ ਦੇ ਲਈ ਬਹੁਤ ਭਾਰੀ ਹੁੰਦਾ, ਪਰ ਤਿੰਨ ਵਜੇ ਤੋਂ ਬਾਅਦ ਆਪਣੇ ਆਪ ਹੀ ਸੋ ਜਾਂਦਾ। ਮੈਂ ਡਾਕਟਰਾਂ ਤੋਂ ਉਸ ਦਾ ਚੈੱਕਅਪ ਕਰਵਾਇਆ ਤਾਂ ਡਾਕਟਰਾਂ ਨੇ ਸਭ ਨਾਰਮਲ ਦੱਸਿਆ, ਪਰ ਅਗਲੇ ਦਿਨ ਫਿਰ ਤੋਂ ਉਸ ਦਾ ਸੇਮ ਹਾਲ ਹੋਇਆ। ਮੇਰੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਹਿਮ ਭਰਮ, ਇਸ ਲਈ ਮੈਂ ਉਸ ਘਰ ਨੂੰ ਛੱਡਣਾ ਠੀਕ ਸਮਝਿਆ। ਨਵੇਂ ਘਰ ਵਿੱਚ ਜਾ ਕੇ ਮੇਰਾ ਬੇਟਾ ਨਹੀਂ ਰੋਇਆ, ਪਰ ਉਸ ਦਿਨ ਤੋਂ ਬਾਅਦ ਉਸਨੇ ਬੋਲਣਾ ਹੀ ਬੰਦ ਕਰ ਦਿੱਤਾ। ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਗਈ ਅਤੇ ਉਸ ਨੂੰ ਦੇਖ ਕੇ ਰੋਂਦੀ ਰਹਿੰਦੀ। ਹੁਣ ਮੈਂ ਡਾਕਟਰ ਤੋਂ ਨਿਰਾਸ਼ ਹੋ ਚੁੱਕੀ ਸੀ ਤੇ ਗੁਰੂ ਸਾਹਿਬ ਦਾ ਪੱਲਾ ਫੜ ਲਿਆ ਤੇ ਰੋਜ਼ ਸਵੇਰੇ ਉੱਠ ਕੇ ਪਾਠ ਅਤੇ ਸਿਮਰਨ ਕਰਨ ਲੱਗੀ, ਪਰ ਮਨ ਵਿੱਚ ਦਰਬਾਰ ਸਾਹਿਬ ਜਾਣ ਦੀ ਬਹੁਤ ਇੱਛਾ ਸੀ। ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਮੈਨੂੰ ਦਰਬਾਰ ਸਾਹਿਬ ਜਾਣ ਦਾ ਨਸੀਬ ਹੋਇਆ। ਦਰਬਾਰ ਸਾਹਿਬ ਵਿੱਚ ਪਹੁੰਚ ਕੇ ਇੱਕ ਅਜਿਹਾ ਕਰਿਸ਼ਮਾ ਹੋਇਆ ਜਿਸ ਦੇ ਨਾਲ ਮੇਰੀ ਰੂਹ ਕੰਬ ਗਈ। ਅਸਲ ਵਿੱਚ ਮੈਂ ਸਵੇਰੇ ਦਸ ਕੁ ਵਜੇ ਦੇ ਕਰੀਬ ਦਰਬਾਰ ਸਾਹਿਬ ਪਹੁੰਚ ਗਈ ਸੀ ਤੇ ਮੱਥਾ ਟੇਕਣ ਉਪਰੰਤ ਮੈਂ ਪੂਰਾ ਦਿਨ ਅਤੇ ਰਾਤ ਲੰਗਰ ਦੇ ਵਿੱਚ ਸੇਵਾ ਕਰਦੀ ਰਹੀ। ਅਗਲੇ ਦਿਨ ਅੰਮ੍ਰਿਤ ਵੇਲੇ ਜਦੋਂ ਪਾਲਕੀ ਤਿਆਰ ਹੋਈ, ਨਾਲ ਨਾਲ ਚੱਲਣ ਲੱਗੀ। ਸੰਗਤ ਜ਼ਿਆਦਾ ਹੋਣ ਕਰਕੇ ਮੈਂ ਆਪਣੇ ਬੇਟੇ ਨੂੰ ਗੋਦੀ ਦੇ ਵਿੱਚ ਚੁੱਕਿਆ ਹੋਇਆ ਸੀ ਅਤੇ ਪਾਲਕੀ ਦੇ ਨਾਲ ਚੱਲਦੇ ਹੋਏ ਗੁਰੂ ਸਾਹਿਬ ਵੱਲ ਹੰਝੂਆਂ ਨਾਲ ਭਰੀਆਂ ਹੋਈਆਂ ਅੱਖਾਂ ਨਾਲ ਦੇਖ ਰਹੀ ਸੀ। ਮੇਰੇ ਰੋਮ ਰੋਮ ਵਿੱਚ ਇਹੋ ਹੀ ਸ਼ਬਦ ਨਿਕਲ ਰਹੇ ਸਨ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ। ਮੈਂ ਸੰਗਤ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੀ। ਜਦੋਂ ਪਾਲਕੀ ਦਰਸ਼ਨੀ ਦਿਉੜੀ ਦੇ ਕੋਲ ਪਹੁੰਚੀ ਤਾਂ ਮੇਰਾ ਬੱਚਾ ਇੱਕਦਮ ਬੋਲ ਪਿਆ ਤੇ ਜਿਹੜਾ ਸ਼ਬਦ ਉਸਨੇ ਬੋਲਿਆ ਉਹ ਸੀ ਸਤਨਾਮ ਵਾਹਿਗੁਰੂ। ਮੈਂ ਉਸ ਨੂੰ ਬੋਲਦਾ ਸੁਣ ਕੇ ਉੱਚੀ ਉੱਚੀ ਰੋਣ ਲੱਗੀ ਅਤੇ ਧੰਨ ਗੁਰੂ ਰਾਮਦਾਸ ਕਹਿੰਦੀ ਹੋਈ ਥੱਲੇ ਬੈਠ ਗਈ। ਕੁਝ ਸੰਗਤਾਂ ਨੂੰ ਲੱਗਿਆ ਕਿ ਸ਼ਾਇਦ ਮੈਨੂੰ ਚੱਕਰ ਆ ਗਿਆ ਜਾਂ ਮੇਰੀ ਤਬੀਅਤ ਖਰਾਬ ਹੋ ਗਈ ਹੈ, ਇਸ ਲਈ ਸੰਗਤ ਮੇਰੇ ਆਸੇ-ਪਾਸੇ ਮੈਨੂੰ ਉਠਾਉਣ ਲਈ ਜੁਟ ਗਈ। ਪਰ ਮੈਂ ਸੰਗਤ ਨੂੰ ਦੱਸਿਆ ਕਿ ਮੇਰਾ ਬੱਚਾ ਪਿਛਲੇ ਡੇਢ ਸਾਲ ਤੋਂ ਕੁਝ ਨਹੀਂ ਬੋਲਿਆ ਸੀ, ਪਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਐਸੀ ਕਿਰਪਾ ਹੋਈ ਕਿ ਮੇਰਾ ਬੱਚਾ ਬੋਲਣ ਲੱਗ ਪਿਆ। ਮੈਂ ਖੁਸ਼ੀ ਅਤੇ ਸ਼ੁਕਰਾਨੇ ਨਾਲ ਹੰਝੂ ਗੇਰਦੀ ਰਹੀ ਅਤੇ ਥੱਲੇ ਬੈਠੀ ਹੋਈ ਸੀ। ਗੁਰੂ ਸਾਹਿਬ ਨੇ ਮੇਰੀ ਬਾਂਹ ਪਕੜੀ ਅਤੇ ਮੇਰੇ ਬੱਚੇ ਨੂੰ ਨਵੀਂ ਜ਼ਿੰਦਗੀ ਬਖਸ਼ੀ। ਮੇਰੇ ਬੱਚੇ ਦੇ ਗੂੰਗਾ ਹੋਣ ਪਿੱਛੇ ਚਾਹੇ ਜੋ ਕੋਈ ਵੀ ਕਾਰਨ ਹੋਵੇ, ਪਰ ਠੀਕ ਹੋਣ ਪਿੱਛੇ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ। ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੋ।
ਹਰਕਿਰਤ ਕੌਰ ਦੀ ਵੀਡੀਓ ਤੁਸੀਂ ਵੇਖੀ, ਬੜੀ ਇਮੋਸ਼ਨਲ ਵੀਡੀਓ ਸੀਗੀ ਕਿ ਆਪ ਵੀ ਉਹ ਜਿਸ ਤਰ੍ਹਾਂ ਦੱਸਿਆ ਜਾਂਦਾ ਸੀ ਕਿ ਜਦੋਂ ਉਹ ਚਮਤਕਾਰ ਦਰਬਾਰ ਸਾਹਿਬ 'ਚ ਉਹ ਗਈ, ਉਹਦੇ ਨਾਲ ਚਮਤਕਾਰ ਹੋਇਆ ਤੇ ਉਹ ਆਪਣੇ ਆਪ ਤੇ ਆਪ ਵੀ ਕਾਬੂ ਨਾ ਰੱਖ ਸਕੀ ਔਰ ਜ਼ਾਰੋ ਕਤਾਰ ਉਹਨੇ ਰੋਣਾ ਸ਼ੁਰੂ ਕਰ ਦਿੱਤਾ, ਜਿਹਦੀ ਵਜ੍ਹਾ ਤੋਂ ਆਸ-ਪਾਸ ਜਿਹੜੀਆਂ ਸੰਗਤਾਂ ਸੀ ਉਹਨਾਂ ਨੇ ਸਮਝਿਆ ਕਿ ਸ਼ਾਇਦ ਇਹਨੂੰ ਚੱਕਰ ਆ ਗਿਆ। ਲੇਕਿਨ ਉਹਨੇ ਵਜ੍ਹਾ ਦੱਸੀ ਕਿ ਮੇਰਾ ਪੁੱਤਰ ਜਿਹੜਾ ਵਾ ਪਿਛਲੇ ਡੇਢ ਸਾਲ ਤੋਂ ਬੋਲਿਆ ਨਹੀਂ ਸੀ, ਲੇਕਿਨ ਅੱਜ ਪਹਿਲੀ ਵਾਰੀ ਇੱਥੇ ਆਇਆ ਹੈ ਤੇ ਬੋਲਿਆ ਹੈ ਤੇ ਮੈਂ ਉਸ ਵਜ੍ਹਾ ਤੋਂ ਸ਼ੁਕਰਾਨੇ ਦੇ ਤੌਰ ਤੇ ਰੋ ਰਹੀ ਹੈਗੀ ਹਾਂ। ਇਹ ਬ- ਬਹੁਤ ਵੱਡਾ ਚਮਤਕਾਰ ਜਿਹੜਾ ਹਰਕਿਰਤ ਕੌਰ ਅ, ਦੇ ਨਾਲ ਹੋਇਆ। ਵੀਰੋ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਅਗਰ ਕੋਈ ਹੋਰ ਇਸ ਤਰ੍ਹਾਂ ਅ, ਦੇ ਵਾਕਿਏ ਨੂੰ ਜਾਣਦਾ ਹੈ ਜਿਹੜਾ ਉਹਨੇ ਆਪਣੀ ਅੱਖਾਂ ਨਾਲ ਵੇਖਿਆ ਹੋਵੇ ਜਾਂ ਸੁਣਿਆ ਹੋਵੇ ਤੇ ਉਹ ਵੀ ਜ਼ਰੂਰ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।